ਬਰਵਾਤ ਨੂੰ ਮੰਨਣ ਦਾ ਸਭ ਤੋਂ ਵੱਡਾ ਅੜਕਾ ਲੋਭ ਹੈ ਇਸ ਕਰਕੇ ਕਹੇ ਲੋਭੀ ਕਾ ਵਸਾ ਨਾ ਕੀਜੈ ਲੋਭੀ ਦਾ ਵਸਾ ਨਾ ਕਰੇ ਵੀ ਸਿੱਖ ਬਣ ਜੂ ਲੋਭੀ ਨੇ ਸਿੱਖ ਨਹੀਂ ਬਣਨਾ ਜਿੱਤੇ ਤੱਕ ਤੁਹਾਡੀ ਵਾ ਲੱਗੇ ਨਾ ਜਾ ਕਾ ਪਾਰਬਸ ਜੇ ਕਾ ਪਾਰਬਸ ਹੈ ਸਿਖਾਂ ਨੂੰ ਕਹੇ ਜਿੱਤੇ ਤੱਕ ਵਾ ਲੱਗੇ ਲੋਭੀਆਂ ਤੇ ਭਰੋਸਾ ਨਾ ਕਰਿਓ ਏ ਤੁਹਾਨੂੰ ਤਾਂ ਖਰਾਬ ਕਰ ਸਕਦੇ ਨੇ ਥੋੜੇ ਰਲ ਕੇ ਸਿੱਖੀ ਨੂੰ ਤਾਂ ਖਰਾਬ ਕਰ ਸਕਦੇ ਨੇ ਇਹਨਾਂ ਨੇ ਆਪ ਨਹੀਂ ਜਿਗ ਵਰਣਾ ਰਣਜੀਤ ਸਿੰਘ ਨੇ ਸਾਰੇ ਲੋਭੀ ਸਿੱਖ ਬਣਾ ਲਏ ਆਪ ਵੀ ਲੋਭੀ ਸੀ ਨਾ ਬਦਲਾ ਇਸ ਗੱਲ ਦਾ ਲਿਆ ਕਿ ਉਹਨਾਂ ਨੂੰ ਰਣਜੀਤ ਸਿੰਘ ਦੇ ਜਿਹਨਾਂ ਨੂੰ ਬਾਪ ਸੀ ਨਾ ਜਿਹੜਾ ਰਣਜੀਤ ਸਿੰਘ ਦਾ ਬਾਸ ਵਿਸਲ ਤੌਰੇ ਲਈ ਸੀ ਨਾ ਇਹਨਾਂ ਵਜਲ ਤੋਂ ਲੈ ਕੇ ਆਮ ਕੀਤੀ ਇਹਨਾਂ ਦਾ ਵਧਾਈਆਂ ਨੇ ਉਹਦਾ ਬਾਣਾ ਲਾ ਲਿਆ ਸੀ ਅਕਾਲੀ ਫੂਲਾ ਸਨ ਵੀ ਜੇ ਮਿਸਲ ਦਾ ਰਾਜਕਾਲ ਦਾ ਬਾਣਾ ਲਾ ਦੇ ਹੱਦ ਕਮਾਨਗੇ ਸੀ ਇਹ ਉਹ ਬਦਲਾ ਲਿਆ ਸੀ ਇਹਨਾਂ ਨੇ ਇਹ ਲੋਭੀਆਂ ਨੂੰ ਸਿੱਖ ਬਣਾ ਕੇ ਦੋ ਨੰਬਰ ਦੇ ਸਿੱਖ ਆ ਦੋ ਨੰਬਰ ਦੀ ਸਿੱਖਿਆ ਹੈ ਉਹ ਬਾਣਾ ਤਾਂ ਉਹਨਾਂ ਨੇ ਬਾਣਾ ਨਹੀਂ ਦਿੱਤਾ ਇਹਨਾਂ ਨੂੰ ਆ ਡੁਪਲੀਕੇਟ ਬਣਾਤਾ ਬਾਅਦ ਚ ਪਾਇਆ ਹੈ ਆ ਜਾਦੇ ਇਹਨਾਂ ਨੇ ਗੁਰਦੁਆਰੇ ਲਾਇਏ ਨੇ ਨਾ ਜਦ ਉਹਨਾਂ ਨੇ ਪ੍ਰਮਾਣ ਕਰਤਾ ਵੀ ਐਸੇ ਵੀ ਅਖਾਲੀ ਹੁੰਦੇ ਸਨ ਤੇ ਇਹਨਾਂ ਨੂੰ ਚਾਬੀਆਂ ਨਹੀਂ ਸੀ ਮਿਲਦੀਆਂ ਇਹਨਾਂ ਨੇ ਦੂਏ ਸਿੱਖ ਬਣਾ ਕੇ ਹੋਰ ਸਾਰੇ ਸਿੱਖ ਨੂੰ ਤਾਂ ਗਾਣਾ ਪਾਉਣ ਦੀ ਲੋੜ ਨਹੀਂ ਸੀ ਹੁੰਦੀ ਅਮਰ ਛਕਣ ਦੀ ਲੋੜ ਨਹੀਂ ਸੀ ਹੁੰਦੀ ਗੁਰੂਆਂ ਵੇਲੇ ਇਹਦਾ ਦਸਮ ਪਾਸ਼ਾ ਨਹੀਂ ਛਕਾਇਆ ਸੀ ਗੁਰਦੁਆਰੇ ਜਾਣ ਵੇਲੇ ਕੋਈ ਲੋੜ ਨਹੀਂ ਸੀ ਸਿੱਖ ਨੂੰ ਕੋਈ ਲੋੜ ਨਹੀਂ ਬਾਣਾ ਪਾਉਣ ਦੀ ਇਸ ਗੁਰਦੁਆਰਾ ਇੱਕ ਸਿੱਖ ਹੈ ਖਾਲਸਾ ਗੁਰਦੁਆਰਾ ਆਪਣੀ ਹੈ ਸਿੱਖ ਨੂੰ ਪਰਬਾਨ ਪਾਉਣ ਦੀ ਕੋਈ ਲੋੜ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਅਸਚੀ ਸਿੱਖ ਦਾ ਖਬੀਲ ਦੇ ਵੀ ਨਹੀਂ ਖਾਲਸਾ ਨੂੰ ਹੈ ਬਾਣਾ ਪਾਉਣ ਦੀ ਲੋੜ ਤਾਂ ਖਾਲਸਾ ਸਿੱਖ ਬਾਦ ਦੇ ਤਾਂ ਪਰਬਾਨ ਦੀ ਲੋੜ ਨਹੀਂ ਹੈ ਹਾਂ ਜੱਟਾ ਜੋੜ ਦੀ ਲੋੜ ਹੈ ਦਾੜੀ ਕੇਸ ਦੀ ਲੋੜ ਹੈ ਈਮਾਨਦਾਰੀ ਦੀ ਲੋੜ ਹੈ ਗੁਣਾ ਦੀ ਲੋੜ ਹੈ ਗੁਰਬਾਣੀ ਤੇ ਚੱਲਣ ਦੀ ਲੋੜ ਹੈ ਗੁਰਬਾਣੀ ਨੂੰ ਮੰਨਣ ਦੀ ਲੋੜ ਹੈ ਬਾਣਾ ਬਾਵੇਂ ਬਾਬੇ ਬਵੇਂ ਨਾ ਬੋਲ ਮੰਨ ਕਰਕੇ ਸਿੱਖ ਬਣਿਆ ਉਹ ਖਾਲਸਾ ਤਾਨਾ ਔਰ ਮੰਨ ਕਰਕੇ ਸਿੱਖ ਬਣਿਆ ਮੰਨ ਕਰਕੇ ਪਹਿਲਾਂ ਤਾਨ ਕਰਕੇ ਬਾਝ ਸਿੱਖਾ ਇੱਟ ਦਾ ਜਵਾਬ ਪੱਥਰ ਨਾਲ ਨਹੀਂ ਦੇ ਸਕਦਾ ਜ਼ੁਲਮ ਸਹਿ ਸਕਦਾ ਖਾਲਸਾ ਜ਼ੁਲਮ ਨਹੀਂ ਸਹਿ ਸਕਦਾ ਕਰਵਾਰ ਨਾਲ ਲੜ ਸਕਦਾ بس ਦੋਹਾਂ ਦੇ ਵਿੱਚ ਫਰਕ ਇੰਨਾ ਹੀ ਹੈ ਉਹ ਜੇ ਕੋਈ ਦਬਾਉਂਦਾ ਉਹ ਨੂੰ ਗੁਰਮਤਿ ਛੱਡ ਦੇ ਉਹ ਜੰਗੂ ਵੀ ਕਰ ਸਕਦਾ ਕਰਨਾ ਉਹ ਦਾ ਫਰਜ਼ ਵੀ ਬਣਦਾ ਉਹ ਜ਼ੁਲਮ ਨਹੀਂ ਸਹਿ ਸਕਦਾ ਸਿੱਖ ਸਹਿ ਸਕਦਾ ਭਗਤ ਸਹਿ ਸਕਦਾ ਸਿੱਖ ਦਾ ਭਗਤ ਹੈ ਸਿੱਖ ਭਗਤ ਨੇ ਖਾਲਸਾ ਭਗਤ ਹੈ ਤਾਂ ਭਗਤ ਵੀ ਹੈ ਇਹਦੇ ਕੋ ਰਾਜੋਗ ਹੈ ਸਿਕਰ ਖਾਲਸਾ ਰਾਜਾ yogi ਹੈ ਰਾਜਾ ਵੀ ਹੈ yogi ਵੀ ਹੈ ਭਗਤ ਵੀ ਹੈ ਆਇਆ ਇਹ ਦੋਏ ਇਹਦੇ ਕੋ ਤਲਵਾਰ ਜੋ ਹੈ ਉਹਦੇ ਕੋ ਉਹ ਤੇ ਸ਼ੇਵ ਬਾਦਸ਼ਾਹ ਨੇ ਤਲਵਾਰ ਲੈ ਲਈ ਸੀ ਐਸੀ ਗੱਲ ਨਹੀਂ ਪਰ ਖਾਲਸਾ ਜਾ ਕੇ ਦਸਮ ਬਾਦਸ਼ਾਹ ਨੇ ਉਹ ਕੋ ਬਾਹਰਲੀ ਜਿਹੜੀ ਬਹਾੜ ਹੈ ਨਾ ਇਹ ਇਹ ਬਾਹਰਲੀ ਪ੍ਰਕਿਰ ਹੈ ਉਹ ਨਾਮ ਅਮਰ ਦਿੰਦੇ ਸਿਰਫ ਇਹ ਪਹੜ ਨਹੀਂ ਦੇਤੀ ਨਾਲ ਪਾਰ ਪੜਦਾ ਸਮਾਜਿਕ ਗੱਲ ਹੈ ਇਹ ਇਹ ਸਮਾਜਿਕ ਉਪਰ ਕਿਹ ਹੈ ਕਿ ਬਾਣੀ ਬਦਲਦੀ ਹੈ ਉਹ ਭਗਤਾਂ ਦੀ ਬਾਣੀ ਨਾਲ ਹੈ ਸਾਡੇ ਕੋਲ ਭਗਤਾਂ ਦਾ ਤੇ ਗੁਰਨਾਨ ਦੇਵ ਦਾ ਬਾਣਾ ਇੱਕ ਥੋੜੀ ਸੀ ਸਾਰਿਆਂ ਦਾ ਦੇ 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 ਪੈਰਾਵੇਂ ਹੁੰਦੇ ਆਪਣੇ ਆਪਣੇ ਪਹਿਰਾਵੇ ਲੱਗਦਾ ਬੰਦੇ ਉਹਦਾ ਕੋਈ ਪਹਿਰਾਵੇ ਦਾ ਕੋਈ ਨਹੀਂ ਵਿਚਾਰਧਾਰਾ ਦੀ ਗੱਲ ਹੈ ਪਹਿਰਾਵਾ ਚਾਹੇ ਕੋਵੇ ਦੇ ਵਿਚਾਰਧਾਰਾ ਇਕ ਹੋਵੇ ਲੜਾਈ ਤਾਂ ਉੱਥੇ ਦੀ ਹੈ ਲੜਾਈ ਮੁਕਣੀ ਹੈ ਵਿਚਾਰਧਾਰਾ ਇਕ ਹੋਏ ਤੇ ਟਕਰਾਅ ਮੁਕਣਾ ਵਿਚਾਰਧਾਰਾ ਇਕ ਹੋਏ ਤੇ ਹੁਣ ਬਾਣਾ ਸਾਡਾ ਇੱਕਾ ਵਿਚਾਰਧਾਰਾ ਕੈਂਡੀ ਟਕਰਾਉਗਾ ਲੜਾਈਏ ਲੜਾਈ ਦਾ ਕਾਰਨ ਹੈ ਕਿ ਵਿਚਾਰਧਾਰਾ ਗੁਰਮਤ ਦੀ ਨਹੀਂ ਅਸੀਂ ਅਪਣਾਈ ਬਾਣਾ ਅਪਣਾ ਲਿਆ ਬਾਣੇ ਨਾਲ ਹੀ ਵਰਕ ਹੋਊਗਾ ਬਦਲ ਮੰਨਾਰੇ ਬਾਣਾ ਇੱਕ ਵਿਚਾਰਧਾਰਾ ਹੈ ਕਿ ਟਕਰਾਓ ਜਦ ਹੁਣ ਖਤਮੋ ਵਿਚਾਰਧਾਰਾ ਐਡਾਪਟ ਕਰਦੇ ਹੁਣ ਵਿਚਾਰਧਾਰਾ ਗੁਰਮਤ ਹੈ ਗੁਰਮਤ ਤੇ ਅਸੀਂ ਚੱਲਦੇ ਨਹੀਂ ਸਿੱਖ ਬਣੀ ਜਾਂਦੇ ਤਲਵਾਰਾਂ ਆਪ ਦੇ ਵਿੱਚ ਖਿੱਚੀਆਂ ਪਈਆਂ ਨੇ ਐਸੀ ਸਿੱਖੀ ਨਗੀ ਲੈਣਾ ਇਹ ਤਾਂ ਸਿੱਖੀ ਬਦਨਾਮ ਕਰਨ ਵਾਲੀ ਗੱਲ ਹੈ ਐਜੇ ਸਿੱਖਾਂ ਨੇ ਕੀ ਕਰਾਉਣੇ ਜਿਹੜੇ ਸਿੱਖੀ ਨੂੰ ਬਦਨਾਮ ਕਰ ਦੇਣ ਇਹੜੇ ਜੀ ਸੀ ਉਹਦੀ ਕਾਰਡ ਸੀ ਤਰਨ ਬਾਸ਼ਾ ਨੇ ਤਾਂ ਕਿਹਾ ਸੀ ਛਾਂਟ ਕੇ ਲਿਓ ਤਲਵਾਰ ਕੱਢ ਕੇ ਕਿਹਾ ਵੀ ਸਿਰ ਲੈਣੇ ਪਹਿਲਾਂ ਜੇ ਦੇਣਾ ਤਾਂ ਆ ਜਾ ਨਹੀਂ ਤਾਂ ਜਾ ਕਰ ਦੂ ਸਾਨੂੰ ਸਿੱਖਾਂ ਦੀ ਲੋੜ ਨਹੀਂ ਬਹੁਤਿਆਂ ਦੀ ਬਹੁਤ ਐ ਨਹੀਂ ਇਕੱਠੇ ਕਰੀਦੇ ਹੁੰਦੇ ਕਿਸੇ ਤਰ੍ਹਾਂ ਜਿੰਨੇ ਤੁਹਾਨੂੰ ਜਿਆਦਾ ਜੇ ਤਾਂ ਕਿਸੇ ਨੇ ਫੋਲੋ ਵਿਚਾਰ ਧਾਰਾ ਤੇ ਲਿਓਣੇ ਹੁਣ ਫਿਰ ਤਾਂ ਥੋੜੇ ਰੱਖੀਦੇ ਹੁੰਦੇ ਨੇ ਜਣੇ ਗਣਨ ਦਾ ਸਕੂਲ ਵਾਲੇ ਭਰਤੀ ਨਹੀਂ ਕਰਦੇ ਸਕੂਲ ਵਾਲੇ ਨਹੀਂ ਲੈਂਦੇ ਕਮਜ਼ੋਰਾਂ ਨੂੰ ਕਹਿੰਦੇ ਆ ਕਿ ਆਪਣਾ ਸਕੂਲ ਦੀ ਵਿਦਰਾਮੀ ਕਰਾਉਣੀ ਹੈ ਜਿੱਦਾਂ ਸਾਰੇ ਫੇਲ ਹੋ ਜਾਣਗੇ ਉਹ ਵੀ ਟਾਪਰਾਂ ਨੂੰ ਲੈਂਦੇ ਨੇ ਫਿਰ ਇਮਤਿਹਾਨ ਲੈ ਕੇ ਫਿਰ ਇਹਨਾਂ ਨੂੰ ਭਰਤੀ ਕਰੀ ਜਾਂਦੇ ਨੇ ਕਿਉਂ ਕਰਦੇ ਨੇ ਇਹਨਾਂ ਨੂੰ ਚਾਹੀਦੀ ਹੈ ਫੀਸ ਬਾਸ ਤੱਕ ਜਿਸ ਨੂੰ ਨਾ ਇਹਨਾਂ ਨੇ ਆਪ ਹੋਣੇ ਨਕੇ ਜਿਸ ਨੂੰ ਬਾਸ ਹੋਣ ਦਾ ਤਾਂ ਮਤਲਬੇ ਨਹੀਂ ਪੜਾਈ ਦਾ ਤਾਂ ਮਤਲਬੇ ਨਹੀਂ ਹੈ ਗੁਰਵਤ ਕੀ ਹੈ ਕੀ ਕਿਸੇ ਨੇ ਸਿੱਖ ਬਣਨਾ ਹੈ ਨਹੀਂ ਬਣਨਾ ਇਹ ਬੇਸ਼ਾਨੀ ਹੈ ਸਾਡਾ ਸਾਡਾ ਬੇਸ਼ਰਮ ਸਿਰਫ ਕੀ ਹੈ ਕਿ ਸਾਡੀ ਤਾਦਾਦ ਕਿੰਨੀ ਹੈ ਸਾਡੇ ਕੋਲ ਵੋਟਾਂ ਕਿੰਨੀਆਂ ਨੇ ਸਾਡੇ ਕੋਲ ਗੋਲ ਕਿੰਨੀ ਹੈ ਤੇ ਤਾਂ ਸਾਰੇ ਵਿਸ਼ਾਏ ਵਰਮਾ ਤੇ ਉਲਟੋ ਹੋ ਗਏ ਤੋਂ ਗੁਰਮਤਿ ਸਾਰਾ ਸਾਡਾ ਜਿੱਦਾਂ ਮੁੱਦਾ ਜਿਹੜਾ ਹੈਗਾ ਗੁਰਮਤਿ ਦਾ ਮੁੱਦਾ ਹੀ ਕੋਈ ਨਹੀਂ ਰਹਾ ਫਿਰ ਸਿੱਖੀ ਬਾੜਦੇ ਤੁਸੀਂ ਸਿੱਖੀ ਦਾ ਤੁਸੀਂ ਆਪ ਖਤਮ ਕੀਤੀ ਏ ਪਰ ਕਰ ਰਹੇ ਹੋ ਆਪ ਖਤਮ ਸਿੱਖੀ ਦਾ ਮਾਰਗ ਨਹੀਂ ਹੈ ਸਿੱਖੀ ਦਾ ਮਾਰਗ ਹੈ ਛਾਂਡ ਛਾਂਡ ਕੇ ਕੱਢ ਦੋ ਹੁਣ ਉਤਰੋ ਵੀ ਜਹਾਜ ਚੋਂ ਤੁਸੀਂ ਸਾਰੇ ਤੂੰ ਡੇਟ ਬੋਣ ਆਇਆ ਜਹਾਜ ਸਾਡਾ ਦੇਖੋ ਕਾਬਲਾ ਬੈਠਾ ਰਹੋ ਇਹਨੇ ਬਾਣੀ ਮੰਨੀ ਹੈ ਉਸੇ ਕਰੋ ਜੇ ਨਹੀਂ ਮੰਨੇ ਘਰੋਂ ਜਾਓ ਕੰਮ ਕਰੋ ਟਾਈਮ ਵੇਸਟ ਨਾ ਕਰੋ ਤੇ ਨਾ ਜਿਹੜਾ 11 ਰੁਪਏ ਸੇ ਗੁਰਦਾਰੇ ਕਿਉਂ ਜੇਬ ਖਾਲੀ ਕਰਦੇ ਆ ਇੱਥੋਂ ਨਹੀਂ ਕੁਝ ਮਿਲਦਾ ਹੈ ਜਿਹੜਾ ਇੱਥੇ ਨਿਆਣਿਆਂ ਨੂੰ ਖਰਚ ਕਰ ਲੋ ਆਪਣੇ ਤੇ ਆਪੇ ਕਰ ਲੋ ਦਾਨ ਉਹ ਆਪੇ ਕਰ ਲੋ ਉਹਦੇ ਨਾਲ ਚੰਗਾ ਤੇ ਗੁਰਬਾਣੀ ਦਾ ਕੋਈ ਇੱਕ ਸ਼ਬਦ ਮੰਨ ਲੋ ਉਹ ਚੰਗਾ ਹੈ ਪੈਸੇ ਪੂਸੇ ਦੇਣ ਨੂੰ ਗੁਰੂ ਖਰੀਦਿਆ ਨਹੀਂ ਜਾ ਸਕਦਾ। ਇਸੇ ਕਿ ਖਰੀਦ ਕਰਨੀ ਮਿਲਦੀ ਹੈ। ਜਿਆਦਾ ਪੈਸੇ ਚੜ੍ਹਦੇ ਨਹੀਂ ਮਿਲਦੀ। ਸਿੱਖੀ ਮਿਲਦੀ ਹੈ ਬੰਦੇ ਬੰਨਣ ਨੂੰ। ਉਹ ਤਾਂ ਕਾਨੂੰਨ ਨਾਲ ਤੁਹਾਨੂੰ ਸਭ ਸੌਂਪ ਕੋ ਰਖੋ। ਐ ਇੱਕ ਬੰਦੇ ਦੋਗੇ ਤੁਸੀਂ ਦੇ ਦੇੋ। ਉਹ ਗੱਲ ਹੋ ਰਹੀ ਹੈ ਹੋਰ। ਲੇਕਿਨ ਸਾਡਾ ਮੁੱਦਾ ਸਿੱਖੀ ਨਹੀਂ। ਜੇ ਇਹ ਹੌਰ ਮੱਤਾ ਨੇ ਉਹ ਜੇ ਸਰਦ। ਸਾਡੀ ਮਾਤਰ ਹੋਰ ਮਤਾਂ ਦਾ ਸਾਡੇ ਦਾ ਮਤੇ ਨਿਆਰੀ ਸੀ ਇਹ ਤਾਂ ਨਿਆਰਾ ਬਣਤਾ ਖਾਲਸਾ ਹੀ ਨਿਆਰਾ ਨਿਆਰਾ ਬਣ ਕੀ ਆ ਫਿਰ ਸਾਡੇ ਕੋਲ ਸਾਨੂੰ ਇਹ ਦੱਸਣਾ ਉਹ ਜੇ ਸਾਡੀ ਸਿੱਖੀ ਠੀਕ ਹੈ ਚਲੋ ਬੰਦੇ ਜੇ ਕੋਈ ਕਹਿੰਦਾ ਠੀਕ ਹੈ ਸਿੱਖੀ ਜੋ ਹੈ ਤਾਂ ਦੱਸੇ ਨਿਆਰਾ ਬਣ ਕੀ ਹੈ ਦੂਜੇ ਹੁੰਦਾ ਜੇ ਨਹੀਂ ਆ ਤਾਂ ਕਿਉਂ ਨਹੀਂ ਹੈ ਨਿਆਰਾ ਤੇ ਨਿਆਰਾ ਬਣੇ ਹੈ ਜੈ ਕਾ ਇਹਨੇ ਆਪਣਾ ਮੂਲ ਪਛਾਨਣਾ ਸਿੱਖਣਾ ਹੈ ਬਸ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਸਾਡਾ ਮੁੱਦਾ ਮੂਲ ਪਛਾਨਣ ਦਾ ਹੈ ਜੇ ਮੂਲ ਨਹੀਂ ਪਛਾਣਨਾ ਫਿਰ ਸਿੱਖੀ ਨਹੀਂ ਹੈ ਪਰ ਕੀ ਪਛਾਨਣ ਸਿੱਖ ਬਣ ਕੇ ਕੀ ਲੈਣਾ ਫਿਰ ਜੇ ਮੂਲ ਨਹੀਂ ਪਛਾਨਣਾ ਆਪਣਾ ਤਾਂ ਸਿੱਖ ਬਣਦਾ ਤੁਹਾਡਾ ਅਸਰ ਚ ਉਦਾਂ ਕੀ ਹੈ ਲੋੜ ਕੀ ਹੈ ਉਦੋਂ ਤੋ ਵੀ ਤੂੰ ਸਿੱਖ ਕਿਉਂ ਬਣਦਾ ਹੈ ਸਿਕਾਇਦ ਦੇ ਤਾਦਾਦ ਘਟੇ ਵਰਲਡ ਵਿੱਚ ਤੂੰ ਸਾਈ ਬਣ ਜਾ ਫਿਰ ਜੇ ਤਾਦਾਦ ਬਦਲਦੇ ਬਲ ਜਾਣਾ ਹੈ ਸਾਈਆਂ ਦੀ ਤਾਦਾਦ ਵਧਰੀਏ ਮੁਸਲਮਾਨਾਂ ਦੀ ਵਧਰੀਏ ਤਾਦਾਦ ਜੇ ਤਾਦਾਦ ਵਾਲੇ ਬਸ ਜਾਣਾ ਜਿਹਨਾਂ ਦੀ ਤਾਦਾਦ ਜ਼ਿਆਦਾ ਉਹਨਾਂ ਜਾਵੜੋ ਛੱਡ ਦਿਓ ਸਿੱਖੀ ਨੂੰ ਇਹਨਾਂ ਦੀ ਤਾਦਾਦ ਨਹੀਂ ਵਧਣੀ ਉਹਨੇ ਬਲੜੀ ਨਾੜੀ ਬਦਨਾਮ ਜਿਹੜੇ ਜਿਹੜਾ ਬਦਨਾਮ ਹੋਜੋ ਜਿਹਨੇ ਕੋਈ ਵੜਦਾ ਹੁੰਦਾ ਇਹ ਤਾਂ ਬਦਨਾਮ ਕਰਦਾ ਇਹਦਾ ਕੁਛ ਹੋਰ ਮੁੱਦਾ ਹੈ ਕਰਨਾ ਬਾਕੀ ਦਰਮਾਨਾ ਮੁੱਦਾ ਵੜਦੇ ਕਬਜ਼ਾ ਕਰਨਾ ਸਾਡਾ ਵੜਦੇ ਕਬਜ਼ਾ ਕਰਨਾ ਮੁੱਦਾ ਨਹੀਂ ਹੈ ਇਸਲਾਮ ਆਇਆ ਇਸਲਾਮ ਸਾਰੀ ਦੁਨੀਆ 'ਚ ਫੈਲਾ ਦੇਣਾ ਤਲਵਾਰ ਦੇ ਜੋਰ ਨਾਲ ਇਸਲਾਮ ਨਹੀਂ ਫੈਲਿਆ ਇਸਲਾਮ ਤਾਂ ਇਮਾਨ ਤਾਂ ਆਪਣੇ ਕੋਲ ਨਹੀਂ ਰਿਹਾ ਇਸ ਤਰ੍ਹਾਂ ਨਾਲ ਨਹੀਂ ਇਮਾਨ ਇਮਾਨ ਤਾਂ ਉਦੋਂ ਹੀ ਖਤਮ ਹੋ ਗਿਆ ਜਦੋਂ ਹੁਸਨ ਹਸਨ ਤੇ ਹਮਲਾ ਕਰਤਾ ਇਮਾਨ ਤਾਂ ਉਦੋਂ ਹੀ ਖਤਮ ਹੋ ਗਿਆ ਲੋਕ ਕਹਿੰਦੇ ਨੇ ਹਮਲਾ ਉਹ ਇਮਾਨ ਤੇ ਆ ਕੇ ਬਈ ਜੰਗ ਵੱਲ ਹੋਊਗੀ ਸ਼ਾਮ ਦਾ ਟਾਈਮ ਉਹਨਾਂ ਨੇ ਕਹੇ ਵੀ ਜੰਗ ਚਾਰੇ ਪਿਆਰ ਚ ਸਭ ਕੁਝ ਆਇਆ ਜੇ ਜਿਹੜੇ ਲੋਕ ਇਹ ਮੰਨਦੇ ਨੇ ਐਥਿੰਗ ਇਜ਼ ਫੇਅਰ ਇਨ ਬਾਰਨ ਲਵ ਉਹ ਧਰਮਕ ਬੰਦੇ ਨਹੀਂ ਜਿਹੜੇ ਧਰਮ ਨੇ ਇਹ ਗੱਲ ਮੰਨ ਲਈ ਕਿ ਜੰਗ ਵਿੱਚ ਕੁਝ ਵੀ ਜਾਇਜ਼ ਹੈ ਉਹ ਧਰਮ ਨਹੀਂ ਹੈ ਉਹ ਤੁਹਾਨੂੰ ਨਹੀਂ ਰਹੋ ਇੱਕ ਗੱਲ ਬੰਨ ਨਾਲ ਧਰਮ ਧਰਮ ਰਹਿੰਦਾ ਹੀ ਨਹੀਂ ਤਾਂ ਤੋ ਖਬਰਾਂ ਦੇ ਤੋਖਾ ਬਣ ਗਿਆ ਤੋਖਾ ਤੁਹਾਡੇ ਨਾਲ ਹੋਇਆ ਨਹੀਂ ਜਨਰਨਪੁਰ ਸਾਹਿਬ ਤੋਖਾ ਹੀ ਹੋਇਆ ਦੁਜਿਆਂ ਨੂੰ ਦਹੀ ਤਰ ਮੰਨੋਗੇ ਇਹਨੇ ਧੋਖਾ ਕੀਤਾ ਤੋਖੇ ਬਾਦ ਆਦਮੀ ਧਾਰਮਿਕ ਨਹੀਂ ਹੁੰਦਾ ਧਰਮ ਜਿਹੜਾ ਧੋਖਾ ਕਰੇ ਉਹ ਧਰਮ ਨਹੀਂ ਰਹਿੰਦਾ ਫਿਰ ਤਾਂ ਰੰਗ ਲੈ ਰੂ ਕਹਦਾ ਸਮ ਬਾਸ਼ਾ ਤੇਰਾ ਧਰਮ ਨਹੀਂ ਰਿਹਾ ਮੇਰਾ ਰਹਿ ਗਿਆ ਮੈਂ ਤੋਖਾ ਨਹੀਂ ਕੀਤਾ ਤੋਖਾ ਖੱਦ ਐ ਮੈਂ ਕੀਤਾ ਨਹੀਂ ਤੋਖਾ ਮੈਂ ਖੱਦ ਐ ਤਵਾਰ ਕੀਤਾ ਝੂਠੇ ਦਾ ਤੋਖਾ ਦਿੱਤਾ ਤੁਸੀਂ ਤੋਖਾ ਦਿੱਤਾ ਬੜਾ ਪਿੰਚੋ ਆ ਰਹੇ ਉਹਦੇ ਮੂਹ ਲੈ ਕੇ ਵੇਖੀ ਉਹਨੂੰ ਇਹਨਾਂ ਬਹੁਤ ਮੜਾ ਹੈ ਦਿਲੋਂ ਨਹੀਂ ਸੀ ਕਉਨ ਆ ਰਹੇ ਬਿਲਕੁਲ ਵੀ ਇਹਨਾਂ ਨੂੰ ਹਜ਼ਾਰ ਦਰਜੇ ਚੰਗਾ ਸੀ ਸਾਰਿਆਂ ਨੂੰ ਅੱਜ ਦੇ ਤਾਂ ਸਿੱਖਾਂ ਨੂੰ ਵੀ ਚੰਗਾ ਸੀ ਊਰੰਦੇਵ ਜਿਵੇਂ ਚਾਹੇ ਜਿੰਨਾ ਮਰਜੀ ਪਰੋਲਾ ਪਾਈ ਜਾਣ ਹੈ ਜਿਹੜਾ ਤਿਆਰ ਹੋ ਗਿਆ ਵੀ ਮੈਂ ਨੰਗੇ ਪੈਰੀ ਬਿਨਾਂ ਹਥਿਆਰ ਤੇ ਦਸਮ ਪਾਸ਼ਾ ਨੂੰ ਚਾਹੂੰਗਾ ਤਨ ਜਾਣਾ ਚਾਹੀਦਾ ਚਾਹੇ ਮੈਨੂੰ ਕਤਲ ਕਰ ਦੇਵੇ ਕੀ ਫਰਕ ਉਹ ੁੰਡੇ ਹੈਗੇ ਮੇਰਾ ਰਾਜ ਤਾਂ ਮੇਰਾ ਹੀ ਰਹਿਣ ਕਤਲ ਕਰ ਦੋ ਫਿਰ ਕਿਉਂ ਮੇਰੀ ਇਹ ਉੱਤਰ ਜੂਗੀ ਜੇ ਮੈਨੂੰ ਕਤਲ ਕਰ ਦੇਵੇ ਮੇਰਾ ਖਲੰਗ ਉੱਤਰੂ ਕਲੰਕ ਲਾ ਕੇ ਮਰਣਾ ਨਹੀਂ ਸੀ ਚਾਹੁੰਦਾ ਉਹਦਾ ਜਿਹੜੇ ਵਿੱਚ ਜਿਨ੍ਹਾਂ ਨੇ ਕੀਤਾ ਸੀ ਸ਼ਰਾਰਤ ਹਮਲਾ ਕੀਤਾ ਸੀ ਰੰਗ ਦੇ ਦੇ ਨਾ ਚਾਹੁੰਦੇ ਉਹ ਕਹਿੰਦੇ ਵੀ ਇਹ ਦੋਏ ਮਿਲ ਗਏ ਸਾਡੀ ਆਫਤ ਆ ਜੂਗੀ ਸਾਡੀ ਸ਼ਮਤ ਆ ਜੂਗੀ ਬਾਈ ਧਾਰੀ ਵਾਲੀ ਸ਼ਮਤ ਆ ਜਾਣੀ ਸੀ ਬੁਜੀ ਦੇ ਦੀ ਸ਼ਮਤ ਆ ਜਾਣੀ ਸੀ ਉਹ ਕੱਟੜਵਾਦੀਆਂ ਦੀ ਸ਼ਮਤ ਆ ਜਾਣੀ ਸੀ ਪਰ ਅੰਗਦੇ ਦਾ ਛੋਟਾ ਮੁੰਡਾ ਹੋਣਾ ਦੇ ਨਾਲ ਸੀ ਕੱਟੜਵਾਦੀਆਂ ਦਾ ਤਾਂ ਫਿਰ ਉਹਦੇ ਨਾਲ ਕਿਹਾ ਕਿ ਇਹਨੂੰ ਜਾਣ ਨਾ ਦੋ ਪਾਦਰਸ਼ਦ ਦੋਇਆ ਨਾਲ ਸੀ ਉਦਾਰਵਾਦੀ ਸੀ ਉਹ ਕੱਟੜਵਾਦੀ ਸੀ ਕੋਣ ਉਹ ਜਾਂਦੇ ਸੀ ਲੈਣਾ ਉਹ ਕੱਟੜਵਾਦੀ ਇਹਨੂੰ ਲੈ ਆਓ ਫਿਰ ਅਸੀਂ ਜੰਗੀਦਾਰ ਇਹਨਾਂ ਨੂੰ ਮੁਸਲਮਾਨ ਬਣਾਵਾਂਗੇ ਸਾਰੇ ਆ ਸਖਤੀ ਕਰਕੇ ਇਹ ਤਾਂ ਢੱਲੀਆਂ ਗੱਲਾਂ ਨੇ ਜਦੋਂ ਇੱਕ ਥੋੜੀ ਜੀ ਗੱਲ ਕਾਰਨਾਂ ਤੋਂ ਖੀਦ ਨਿਯਮ ਸੀ ਜਦੋਂ ਹਥਿਆਰ ਮੁੱਕ ਜਾਣ ਕੇਸ ਖੁੱਲ ਜਾਣ ਰਾਤ ਹੋ ਜਵੇ ਜਾਂ ਕਿਸੇ ਦਾ ਰਾਤ ਟੁੱਟ ਜਵੇ ਰਾਤ ਭਾਜਵੇ ਫਿਰ ਉਹਦੇ ਬਾਅਦ ਨਹੀਂ ਕਰਨਾ ਜਦੋਂ ਕਹਿ ਲਵੇ ਭਾਈ ਹੁਣ ਇੰਨਾ ਚਿਰ ਵਾਸਤੇ ਜੰਗ ਬੰਦ ਹੈ ਮੈਂ ਆਹ ਕੰਮ ਐ ਹੋ ਗਿਆ ਉਹਦੇ ਬਾਅਦ ਫਿਰ ਮੈਂ ਤਿਆਰ ਹੋ ਜੂ ਫਿਰ ਹਮਲਾ ਕਰ ਕਰਨ ਦਾ ਰਾਤ ਫਸ ਗਿਆ ਭਈਆ ਉਹ ਕੱਢਣ ਲੱਗਿਆ ਜੰਗ ਬੰਦ ਹੋ ਗਈ ਜਦੋਂ ਕੱਢਣ ਲੱਗਿਆ ਉਹਨੇ ਇੱਕ ਸਾਖਿਆ ਅੰਦਰ ਤੇ تیر ਮਾਰਤਾ ਕ੍ਰਿਸ਼ਨ ਨੇ ਕਿ ਤਰ ਮੜ ਗਿਆ ਫਿਰ ਜਿਹੜੇ ਤੁਹਾਨੂੰ ਇਹ ਚੀਜ਼ਾਂ ਵਿਰਸੇ ਚ ਮਿਲੀਆਂ ਹੁਣ ਉਹਨਾਂ ਨੇ ਗਊਦੀ ਕਸਮ ਖਾਧੀ ਹੋ ਕਰਨਾ ਹੀ ਸਿਕਾਉ। ਉਹਨਾਂ ਤੋਂ ਪ੍ਰਮਾਣ ਦੀ ਗੱਲ। ਉਹਨਾਂ ਦੇ ਧਰਮ 'ਚ ਹੈ ਧੋਖਾ ਕਰਨਾ। ਸਾਡੇ ਸਾਨੂੰ ਨਹੀਂ ਸਿੱਖਾਂ ਨੂੰ ਯਾਸਤ ਨਹੀਂ ਆਏਗਾ। ਧੋਖਾ ਕਰਨਾ। ਸਾਨੂੰ ਯਾਸਤ ਨਹੀਂ। ਕੋਈ ਕਰੇ ਖਰਦਾ ਰਹੇ ਅਸੀਂ ਨਹੀਂ ਕਰਨਾ। ਜਿਹਨੇ ਸਾਡਾ ਧੋਖਾ ਕੀਤਾ ਉਹਦੇ ਨਾਲ ਨਹੀਂ ਕਰਨਾ। ਸੱਚਾ ਦਾ ਹੋਇਆ ਸੱਚਾ ਦਾ ਅਸੀਂ ਨਹੀਂ ਕਿਸੇ ਨਾਲ ਕਰਨਾ ਧੋਖਾ ਕੋਈ ਕਰਦਾ ਰਹੇ ਅਸੀਂ ਨਹੀਂ ਕਿਸੇ ਨੂੰ ਬੈਰੀ ਸਮਝਣਾ ਕੋਈ ਸਮਝਦਾ ਰਹੇ ਅਸੀਂ ਨਹੀਂ ਕਿਸੇ ਨੂੰ ਬਗਾਵਨਾ ਸਮਝਣਾ ਕੋਈ ਸਮਝਦਾ ਰਹੇ ਆਪੇ ਛੱਡ ਜੋ ਜੇ ਅਸੀਂ ਸੱਚਾ ਆਪੇ ਛੱਡ ਜੂਗਾ ਭਗਤਾਂ ਨੇ ਹੀ ਕੰਮ ਕੀਤਾ ਸਾਰੀ ਦੁਨੀਆ ਨੇ ਭਗਤਾਂ ਦਾ ਵਿਰੋਧ ਕੀਤਾ ਸਾਰੇ ਤਰੁਵੇ ਚੜਦੇ ਨੇ ਭਗਤਾਂ ਕਿਉਂ ਉਹਨੇ ਆਪਣੇ ਰੋਲੇ ਆਪਣੇ ਰਾਹ ਚਲਦੇ ਰਹੇ ਹਾਥੀ ਆਪਣੇ ਰਾਹ ਚਲਦਾ ਰਿਹਾ ਕੁੱਤੇ ਭੌਂਦੇ ਰਹੇ ਅੱਧੀ ਨਿਕਲ ਗਿਆ ਅਸੀਂ ਨਹੀਂ ਕਰ ਸਕਦੇ ਪਰ ਕਰੇ ਕੌਣ ਇਹ ਦੁਨੀਆਵੀ ਆਦਮੀ ਕਿਵੇਂ ਦੁਨੀਆਵੀ ਆਦਮੀ ਨਾਲ ਧਰਮ ਨਹੀਂ ਹੈ ਦੁਨੀਆਵੀ ਆਦਮੀ ਦਾ ਕੋਈ ਵੀ ਧਰਮ ਨਹੀਂ ਹੁੰਦਾ ਜਿਹੜਾ ਧਾਰਮਿਕ ਆਦਮੀ ਦੁਨੀਆਵੀ ਨਹੀਂ ਰਹਿੰਦਾ ਹੁੰਦਾ ਕਿ ਦੁਨੀਆਵੀਏ ਦਾ ਧਰਮ ਨਹੀਂ ਹੁੰਦਾ ਜੇ ਲੋਭ ਹੀ ਧਰਮ ਕਰੀਏ ਜੇ ਲੋਭੀ ਨਹੀਂ ਹੈ ਤਾਂ ਦੁਨਿਆਵੀ ਨਹੀਂ ਹੈ। ਨਹੀਂ ਹੋ ਕੇ ਕਿਵੇਂ ਰਹੇਗਾ? ਇਹ ਦੋਹਾਂ ਦਾ ਭਗਤਾਂ ਤੇ ਸੰਸਾਰੀਆਂ ਜੋ ਜਿਹੜਾ ਲੋਭ ਹੀ ਨਹੀਂ ਉਹ ਭਗਤ ਹੈ। ਉਹ ਦੁਨਿਆਵੀ ਨਹੀਂ ਹੈ, ਸੰਸਾਰੀ ਨਹੀਂ ਹੈ ਫਿਰ। ਭਗਤਾਂ ਦੇ ਸੰਸਾਰੀਆਂ ਜੋੜ ਕਦੇ ਨਾ ਆਏ। ਬਾਣੀ ਪੜਨ ਦੀ ਨਹੀਂ, ਬਾਣੀ ਮੰਨਣ ਦੀ ਹੈ। ਇਹ ਤਾਂ ਅਸੀਂ ਪ੍ਰਚਾਰ ਨਹੀਂ ਕਰਦੇ। ਜੇ ਪ੍ਰਚਾਰ ਕਰੀਏ ਸਾਡੇ ਖਿਲਾਫ ਜਾਂਦਾ ਅਜਾ ਤੀਹ ਨਾ ਗੱਲਾਂ ਦਾ ਪ੍ਰਚਾਰ ਹੁਣ ਤਾਂ ਨਹੀਂ ਕਰਦੇ ਸਿੱਕੇ ਨਾ ਦੇ ਖਿਲਾਫ ਜਾਂਦੀਏ ਜਦ ਲੋਕ ਪੜਦੇ ਨਾ ਗੱਲਾਂ ਨੂੰ ਫਿਰ ਉਹ ਦਵੀ ਜਬਾਨ ਨਾ ਕਹਿੰਦੇ ਨੇ ਯਾਰ ਸਿੱਖੀ ਤਾਂ ਬਹੁਤ ਉੱਚੀ ਗੱਲ ਹੈ ਪਰ ਇਹ ਕੀ ਕਰਦੇ ਹੁਣ ਇਹਨਾਂ ਦੇ ਫਰੰਡਾਂ ਦੇ ਅੱਖਾਂ ਪਿਛੇ ਢੋ ਗੱਲ ਬਹਿਣਾ ਨੂੰ ਜੇ ਕਹਤਾ ਤੁਸੀਂ ਕੀ ਕਰਦੇ ਸਾਡੇ ਨਾਲ ਬਹਿਣਾ ਨੂੰ ਵੀ ਤੁਸੀਂ ਵੀ ਤਾਂ ਐਵੇਂ ਕਰਦੇ ਹੋ ਐਂੋ ਕਹਿਣਾ ਹੈ ਨਿਗਰਨ ਨੇ ਵੀ ਅਸੀ ਸਾਡੇ ਕਹਿੰਦਾ ਤੁਸੀਂ ਕਰਦੇ ਹੋ ਅਸੀਂ ਨਾ ਕਰੀਏ ਆ ਜਵਾਬ ਦੇਦਾ ਉਹ ਕਰਦੇ ਹੀ ਨੇ ਵਿਚਾਰੇ ਉਹਨਾਂ ਵਰਗੇ ਹੀ ਹੋ ਗਏ ਸਿੱਖੀ ਛੱੜਤੀ ਦੁਨਿਆਵੀਆ ਵਰਗੇ ਹੋ ਗਏ ਇਹਨਾਂ ਦੇ ਜਿਹੜੇ ਨੇ ਨਾ ਆ ਲੇਖਕ ਕੁਝ ਇਹਨਾਂ ਦੇ ਵਿਦਵਾਨ ਉਹ ਵੀ ਇਹਨਾਂ ਦੇ ਕਲਮੋਂ ਬੋਲਦੇ ਨੇ ਉਹ ਜੀ ਦੁਨੀਆਬੀ ਆਦਮੀ ਵਾਸਤੇ ਸਿੱਖੀ ਤੇ ਭਰੋਸਾ ਕਰਨਾ ਸਿਆਸਦਾਨਾਂ ਤੇ ਵੀ ਸਿੱਖ ਉਹ ਤਾਂ ਮੁਸ਼ਕਲ ਗੱਲ ਹੈ ਦੂਜੇ ਵੀ ਤਾਂ ਇਹ ਜਿਵੇਂ ਵੀ ਸਿੱਖੀ ਦੇ ਨਾਂ ਉਤੇ ਵੋਟਾਂ ਕਿਉਂ ਲਗਦੇ ਨੇ ਉਹ ਧਰਮ ਦੇ ਨਾਂ ਉਤੇ ਵੋਟਾਂ ਜਿਵੇਂ ਉਹ ਲਗਦੇ ਨੇ ਉਹ ਮੰਗਲ ਵੋਟਾਂ ਲੈਣ ਨੂੰ ਸਿੱਖੀ ਦੇ ਨਾਂ ਉਤੇ ਚੱਲਣ ਨੂੰ ਨਹੀਂ ਜੀ ਚੱਲਣਾ ਦੌਖਾ ਫਿਰ ਵੋਟਾਂ ਨਾਂ ਨੂੰ ਕਾਂਗਰਸ ਵਾਲੇ ਧਰਮ ਦੇ ਨਾਂ ਉਤੇ ਵੋਟਾਂ ਲਾਉਂਦੇ ਨੇ ਕਿਉਂ ਨਹੀਂ ਧਰਮ ਦੇ ਨਾਂ ਉਤੇ ਵੋਟਾਂ ਲਾਉਂਦੇ ਨੇ ਜਿਵੇਂ ਉਹ ਉਹ ਰਾਮੂ ਤੁਸੀਂ ਮੂੰਹ ਜੇ ਸਿੱਖੀ ਦੇ ਨਾ ਦੇ ਵੋਟਾਂ ਮੰਗਣੀਆਂ ਤਾਂ ਸਿੱਖੀ ਦੇ ਚ ਪਹਿਲਾਂ ਤੋਂ ਨਾ ਦੇਣ ਵੋਟਾਂ ਨੂੰ ਵੋਟਾਂ ਵਾਸਤੇ ਸਿੱਖੀ ਚੱਲਣ ਦਾ ਨਹੀਂ ਇਹ ਔਖਾ ਕੰਮ ਤਾਂ ਸਿੱਧੀ ਬੇਈਮਾਨੀ ਹੈ ਤਾਂ ਸਿੱਧੀ ਬੇਈਮਾਨੀ ਫਿਰ ਚੱਲ ਨਹੀਂ ਹੁੰਦਾ ਕਿਆ ਨਹੀਂ ਚੱਲ ਸਕਦੇ ਇਸ ਕਰਕੇ ਪਹਿਲਾਂ ਹੀ ਕਿਹਾ ਹੈ ਕਿ ਤਬ ਉਹ ਰਾਜ ਰਾਜੋ ਨਰਕ ਪਤਾ ਸੀ ਵੀ ਜਿਹੜੀ ਰਾਜ ਹੈ ਔਰ ਧਰਮ ਹੈ ਤਾਂ ਕੋਈ ਸੰਬੰਧ ਨਹੀਂ ਹੈ ਠੀਕ ਹੈ ਤਾਂ ਰਬੇ ਰਾਣੀ ਰਾਜ ਚੱਲਿਆ ਹੈ ਪਰ ਇਹ ਧਰਮ ਰਾਜ ਨੇ ਤਾਂ ਕੱਢੇ ਹੋਏ ਨੇ ਇੱਥੇ ਧਾਰਮਿਕ ਬੰਦੇ ਨੇ ਦੁਨੀਆ ਵਾਲੇ ਜਿੰਨਾ ਝੂਠੇ ਨੇ ਗੰਦੇ ਉਹ ਤਾਂ ਇੱਥੇ ਹੈ ਇੱਥੇ ਨਹੀਂ ਸੱਚ ਦਾ ਰਾਜ ਚੱਲਦਾ ਸੱਚ ਦਾ ਸੱਚ ਕਰਨ ਚੱਲਦਾ ਜੇ ਆ ਸੱਚੇ ਸੱਚੇ ਹੁੰਦੇ ਸੱਚ ਹਣਦੇ ਇਹ ਤਾਂ ਇਹਨਾਂ ਨੂੰ ਛੱਡਿਆ ਆ ਸਾਰੇ ਝੂਠਿਆਂ ਨੂੰ ਵੀ ਤੁਸੀਂ ਆਪਣਾ ਫੈਸਲਾ ਆਪੇ ਕਰ ਲੋ ਕੌਣ ਆ ਜਾ ਤੁਹਾਡੇ ਪੌੜੇ ਇਕੱਠੇ ਕਰਕੇ ਕਰ ਲੋ ਵੱਡ ਘੱਟ ਕਰਕੇ ਕਰ ਲੋ ਪੈਸਾ ਇਕੱਠਾ ਕਰਕੇ ਕਰ ਲੋ 420 ਨਾਲ ਕਰ ਲੋ ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰ ਲੋ ਫੈਸਲਾ ਆਪਣੇ ਫੈਸਲੇ ਆਪੇ ਕਰਿਓ ਫੇਰ ਵੀ ਕੰਟਰੋਲ ਉਹਨਾਂ ਦਾ ਹੀ ਹੈ ਹੁੰਦਾ ਉਹਨਾਂ ਦੇ ਮਰਜ਼ੀ ਨਾਲ ਇਹ ਸਭ ਕੁਝ ਇਹ ਰਾਮ ਦਾ ਭਲੇਖਾ ਵੀ ਅਸੀਂ ਕਰਦੇ ਹਾਂ ਇੱਥੇ ਸੱਚੇ ਸੁੱਚੇ ਆਦਮੀ ਜੇ ਸੋਚਦੇ ਨੇ ਰਾਜ ਦੀ ਗੱਲ ਉਹ ਬੂਰਖ ਨੇ ਉਦੋਂ ਬੜੇ ਬੂਰਖ ਨਹੀਂ ਕੋਈ ਹਾਂ ਸੱਚੇ ਸੁੱਚੇ ਹੋਣ ਦਾ ਬਹਾਨਾ ਢੋਂਗ ਰਚ ਕੇ ਲੋਕਾਂ ਨੂੰ ਧੋਖੇ ਦੇ ਕੇ ਰਾਜ ਤੱਕ ਪਹੁੰਚਣਾ ਇਹ ਟੈਕਨੀਕ ਹੈ ਉਹਨਾਂ ਦੀ ਇਹ ਟੈਕਨੀਕ ਹੋ ਜਾਂਦੀ ਹੈ ਵੀ ਅੰਦਰੋਂ ਦਾ ਸੱਚਾ ਸੁੱਚਾ ਨਹੀਂ ਹੈ ਲੋਕਾਂ ਨੂੰ ਸੱਚ ਸੁੱਚ ਦਾ ਜਿਹੜਾ ਢੰਡੋਰਾ ਫਿੱਟ ਕੇ ਰਾਜ ਪ੍ਰਾਪਤ ਕਰ ਲੈਣਾ ਫਿਰ ਉਹੀ ਕਰਨਾ ਜੋ ਹੁੰਦਾ ਹੈ ਇਹ ਤਗਨੀਕ ਹੋ ਜਾਂਦੀ ਝੂਠਿਆਂ ਦੀ ਹੋਵੇ ਜਿਹੜੇ ਵਕ ਕਈ ਸੱਚੇ ਸੁੱਚੇ ਨੇ ਉਹ ਉਹਨਾਂ ਨੂੰ ਇਹ ਟੈਕਨੀਕ ਦੀ ਲੋੜ ਨਹੀਂ ਉਹ ਕਹਿੰਦੇ ਰਾਜ ਦੀ ਲੋੜ ਨਹੀਂ ਸੰਦ ਰਾਜ ਤਾਂ ਇਹ ਹੈ ਉਹ ਨਹੀਂ ਜੇ ਰਾਜ ਕਾਨੂੰਨ ਹੈ ਇਹ ਤਾਂ ਰਾਜਛੜਾ ਵਹਿ ਭਲੇਖ ਹੈ ਇਹ ਹੋਰ ਰਾਜਾ ਸੰਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਇਹ ਤਾਂ ਕੰਡਿਆਂ ਦਾ ਤਾਜ ਹੈ ਜੇ ਕਿਸੇ ਨੇ ਕਹੋ ਲੈ ਇਹਦਾ ਜਪਾਨੀ ਵਾਲਾ ਹਾਂ ਇਰਾਜ ਨਹੀਂ ਹੈ ਕਾਇਰੰਦਾ ਜੀ ਹੈ ਵੀ ਫਿਰ ਕਾਇਰੰਦਾ ਅਬਨਾਸੀ ਰਾਜ ਦੀ ਗੱਲ ਕਰੋ ਰਾਜ ਦੀ ਗੱਲ ਕੀਤੀ ਹੈ ਗੁਰਬਾਣੀ ਨੇ ਅਬਨਾਸੀ ਰਾਜ ਦੀ ਗੱਲ ਕੀਤੇ ਉਹ ਹਮੇਸ਼ਾ ਵਾਲਾ ਰਾਜ ਉਹਦੀ ਗੱਲ ਕੀਤੀ